ਸੀਨੀਅਰ ਅਫਸਰ ਨਾਲ ਬਤੌਰ ਪੀਐਸਓ ਚੱਲ ਰਿਹਾ ਸੀ। ਕੁਝ ਦਿਨ ਪਹਿਲਾਂ ਇਹਦੀ ਗੱਡੀ ਇੱਕ ਅਬੈਂਡਨਡ ਸਪੌਟ ਤੇ ਆਪਣਾ ਪਸਿਆਣਾ ਸਮਾਣਾ ਰੋਡ ਤੇ ਵਿਖੇ ਮਿਲੀ ਸੀ, ਜਿਸ ਤੇ ਪਰਿਵਾਰ ਨੂੰ ਸ਼ੰਕਾ ਸੀ ਵੀ ਇਸ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਜਾਂ ਫਿਰ ਇਹ ਕੋਈ ਗਲਤ ਸਟੈਪ ਨਾ ਚੁੱਕ ਗਿਆ ਹੋਵੇ। ਉਹ ਬੀਤੇ ਦਿਨ ਹੀ ਸਾਡੀ ਟੀਮ ਨੂੰ, ਸਾਡੇ ਇਹਦੇ ਚ ਵੱਖ-ਵੱਖ ਟੀਮਾਂ ਜਿਹੜੀ ਸਬ ਡਿਵੀਜ਼ਨ ਸਮਾਣਾ ਦੀ CIA Samana, CIA Patiala, special cell Rajpura ਨੇ ਬੜੀ ਮਿਹਨਤ ਕਰਕੇ ਤੇ ਅਸੀਂ ਤਹਿ ਤੱਕ ਜਾ ਕੇ ਤੇ ਆਪਾਂ ਆਪਣਾ ਜਿਹੜਾ ਸਾਡਾ ਮੁਲਾਜ਼ਮ ਸੀ ਉਹਨੂੰ ਟਰੇਸ ਕਰ ਲਿਆ। ਇਹ ਕਿਸੇ ਘਰੇਲੂ ਮਸਲੇ ਕਰਕੇ ਕੋਈ ਥੋੜਾ ਤੰਗ ਪਰੇਸ਼ਾਨ ਸੀ, ਇਸ ਕਰਕੇ ਘਰੋਂ ਰੁੱਸ ਕੇ ਚਲੇ ਗਿਆ ਸੀ, ਜੋ ਕਿ ਪਰਿਵਾਰ ਦੀ ਸਹਿਮਤੀ ਨਾਲ ਉਹਨਾਂ ਨੂੰ ਸਮਝਾ ਕੇ ਅਸੀਂ ਉਹਨੂੰ ਵਾਪਸ ਲਿਆਏ ਤੇ ਉਹ ਹੈਂਡਓਵਰ ਸਹੀ ਸਲਾਮਤ ਉਹਦੇ ਪਰਿਵਾਰ ਨੂੰ ਕਰ ਦਿੱਤਾ ਗਿਆ।
ਤੇ ਕਿੱਥੋਂ ਮਿਲੇ ਜੀ ਆਪਣੀ ਪੁਲਿਸ ਨੂੰ?
ਹਾਂਜੀ, ਪੰਜਾਬ ਤੋਂ ਹੀ ਮਿਲਿਆ ਜੀ। ਅਸੀਂ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਅਸੀਂ ਉਹ ਦੱਸ ਨਹੀਂ ਸਕਦੇ।
ਅੱਛਾ, ਕਿਹੜੀ ਸਟੇਟ ਦੇ ਇਹ ਨਹੀਂ ਪਤਾ?
ਹਾਂਜੀ।
ਠੀਕ ਠਾਕ ਹੈ, ਸਿਹਤ ਠੀਕ ਹੈ?
ਨਹੀਂ, ਬਿਲਕੁਲ ਸਹੀ ਠੀਕ ਠਾਕ ਹੈ ਜੀ। ਉਹਨੂੰ ਪਰਿਵਾਰ ਨਾਲ ਉਹਨਾਂ ਮਿਲਾਤਾ ਤੇ ਹੁਣ ਉਹ ਠੀਕ ਹੈ, ਰਾਜੀ ਖੁਸ਼ੀ ਹੈ, ਆਪਣੀ ਦਵਾਈ ਬੂਟੀ ਲੈ ਕੇ ਜੋ ਪਰਿਵਾਰ ਨਾਲ ਸਮਾਂ ਲਾ ਰਿਹਾ, ਉਹਨੂੰ ਛੁੱਟੀ ਤੇ ਭੇਜ ਦਿੱਤਾ ਗਿਆ।
ਕੋਈ ਕਾਰਨ ਤਾਂ ਨਹੀਂ ਪਤਾ ਲੱਗਿਆ ਕੀ ਕਾਰਨ ਹੋਇਆ?
ਉਹ ਹਜੇ ਤਫਤੀਸ਼ ਕਰ ਰਹੇ ਜੀ, ਡੂੰਘਾਈ ਵਿੱਚ ਪੁੱਛਗਿੱਛ ਕੀਤੀ ਜਾਊਗੀ ਵੀ ਕਿਸ ਕਾਰਨ ਤੋਂ ਇਹ ਚਲੇ ਗਿਆ ਸੀ, ਲੇਕਿਨ ਜੋ ਮੁੱਢਲੀ ਤਫਤੀਸ਼ ਪਤਾ ਲੱਗਿਆ ਉਹ ਇਹੀ ਹੈ ਕਿ ਕਿਸੇ ਮਾਨਸਿਕ ਤੌਰ ਤੇ ਜਾਂ ਕਿਸੇ ਪਰਿਵਾਰਕ ਝਗੜੇ ਕਰਕੇ ਇਹ ਤੰਗ ਪਰੇਸ਼ਾਨ ਸੀ, ਇਸ ਕਰਕੇ ਦੁਖੀ ਹੋ ਕੇ ਇੱਥੋਂ ਚਲੇ ਗਿਆ ਸੀ ਆਪਣੀ ਗੱਡੀ ਅਬੈਂਡਨ ਕਰਕੇ।
ਠੀਕ ਠੀਕ।